ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣਾ। ਤੇ ਬਾਈ ਅੱਜ ਆਪਾਂ ਸਬਜ਼ੀ ਮੰਡੀ ਦੀ ਵੀਡੀਓ ਕੋਟਕਪੂਰਾ ਹੀ ਰਿਕਾਰਡ ਕੀਤੀ ਹੈ ਨਾ। ਕੱਲ ਯਾਰ ਨਾ ਫਰੀਦਕੋਟ ਮੰਡੀ ਦੀ ਮੈਂ ਆਖਿਆ ਸੀ ਵੀਡੀਓ ਆਊਗੀ, ਪਰ ਨਾ ਰੌਲਾ ਕੀ ਪੈ ਗਿਆ ਕੱਲ ਬਾਈ। ਇੱਥੋਂ ਅਸੀਂ ਮੰਨ ਕੇ ਚਲੋ ਵੀ ਸਾਢੇ ਸੱਤ ਵਜੇ ਬੋਲੀ ਖਤਮ ਹੋਈ ਤੇ ਅੱਠ ਵਜੇ ਤੁਰੇ ਹਨਾ। ਜਦੋਂ ਨੌ ਵਜੇ ਉੱਥੇ ਪਹੁੰਚੀ ਤਾਂ ਬਾਈ ਯਾਰ, ਤੇ ਨੌ ਵਜੇ ਮੰਨ ਕੇ ਚਲੋ ਸਾਢੇ ਅੱਠ ਯਾਰ ਪੌਣੇ ਨੌ ਤਾਂ ਵੱਜ ਹੀ ਜਾਂਦੇ ਬਾਈ ਹਨਾ, ਅੱਧਾ ਘੰਟਾ ਤੀਹ ਮਿੰਟ ਲੱਗ ਹੀ ਜਾਂਦੇ ਫਰੀਦਕੋਟ ਜਾਣ ਤੇ। ਤੇ ਉਦੋਂ ਨੂੰ ਜਦੋਂ ਵੇਖਿਆ ਮਾਹੌਲ ਸ਼ੌਲ ਯਾਰ ਸਬਜ਼ੀ ਮੰਡੀ ਦੇ ਵਿੱਚ ਹੈ ਹੀ ਕੁਛ ਨਹੀਂ, ਮੰਨ ਕੇ ਚਲੋ ਯਾਰ ਆ ਨਾ ਚੱਕਰ ਆ ਹੀ ਪੈ ਗਿਆ ਯਾਰ ਟਾਈਮ ਦਾ। ਠੰਡ ਦੇ ਵਿੱਚ ਜਿਹੜਾ ਟਾਈਮ ਸੀ ਨਾ, ਠੰਡ ਦੇ ਵਿੱਚ ਚੱਕਰ ਇਹ ਸੀਗਾ ਵੀ ਠੰਡ 'ਚ ਲੇਟ ਤੱਕ ਮੰਡੀ ਚੱਲੀ ਜਾਂਦੀ, ਦਸ ਵਜੇ ਤੱਕ ਵੀ ਉੱਥੇ ਰੌਣਕ ਹੋਣੀ, ਗਿਆਰਾਂ ਵਜੇ ਤੱਕ, ਭਾਵੇਂ ਸਾਢੇ ਨੌ ਨੌ ਵਜੇ ਜਾ ਵੜੋ ਭਾਵੇਂ ਵੀਡੀਓ ਬਣਾਉਣ, ਤਾਂ ਵੀ ਉੱਥੇ ਰੌਣਕ ਮੇਲਾ ਜਾਣੀ ਫੁੱਲ ਆਉਣਾ, ਧੁੰਦਾਂ ਧੰਦਾਂ ਹੁੰਦੀਆਂ ਠੰਡ 'ਚ। ਹੁਣ ਯਾਰ ਸਬਜ਼ੀਆਂ ਮੰਡੀਆਂ ਜਿਹੜੀ ਸਾਢੇ ਚਾਰ ਪੰਜ ਵਜੇ ਚੱਲਣ ਲੱਗ ਪੈਂਦੀ ਹੈ ਕੋਈ ਵੀ ਮੰਡੀ ਆ, ਤੇ ਛੇ ਸੱਤ ਸਾਢੇ ਸੱਤ ਅੱਠ ਵਜੇ ਤੱਕ ਐਂਡ ਹੁੰਦਾ ਬਸ। ਅੱਠ ਵਜੇ ਤੋਂ ਅੱਠ ਵਜੇ ਤੱਕ ਸਾਰਾ ਸੌਦਾ ਯਾਰ ਮੇਨ ਵਿਕ ਜਾਂਦਾ ਬਾਈ ਹਨਾ, ਮਾੜਾ ਮੋਟਾ ਸਮਾਨ ਰਹਿ ਜਾਂਦਾ, ਉਹਦੇ ਕਰਕੇ ਚੱਕਰ ਪੈ ਜਾਂਦਾ। ਅੱਜ ਕੋਟਕਪੂਰਾ ਦੀ ਸਦਿਆ ਆਈ ਆ, ਮੈਂ ਬਣਾਈ ਆ ਵੀਡੀਓ, ਆ ਕੇ ਸਦਿਆ ਆਇਆ ਮੈਂ ਤੇ ਆ ਕੇ ਦਬ ਦਬ ਬਣਾਤੀ ਬਾਈ। ਬੂਟਾ ਸਿੰਘ ਕਲਾਣਾ ਬਾਈ ਕੀ ਹਾਲ ਚਾਲ ਹੈ ਜੀ? ਰਾਜ ਸਿੰਘ ਬੁੱਟਰ ਕੀ ਹਾਲ ਚਾਲ ਹੈ ਬਾਈ? ਗੁੱਡ ਮਾਰਨਿੰਗ, ਹੋਰ ਠੀਕ ਠਾਕ ਹੈ ਜੀ? ਤੇ ਸਿਹਤਾਂ ਕਾਇਮ ਆ ਸਾਰਿਆਂ ਦੀਆਂ ਬਾਈ? ਤੇ ਬਾਈ ਅੱਜ ਗੱਲ ਕਰਦੇ ਆ ਜਿਹੜੀ ਰੇਟ ਤੂੜੀ ਦੇ ਕਿੰਨੇ ਜਾਂਦੇ ਆ। ਨਗ ਵੇਖ ਲਓ ਪਹਿਲਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ। ਓਏ ਹੋਏ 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 ਹੋਏ, ਇੰਨੇ ਨਗ ਯਾਰ ਅੱਜ। ਲੈ ਬਈ ਮਿੱਤਰੋ, ਜਿਹੜੇ ਨੇੜੇ ਦੇ ਵੇਖਦੇ ਆ ਜੀ ਕੋਟਕਪੂਰਾ ਸ਼ਹਿਰ ਦੇ, ਅੱਜ ਤੂੜੀ ਤੁਹਾਨੂੰ ਮੈਂ ਨਾ ਵਧੀਆ ਮਿਲ ਜਾਣੀ ਆ। ਆਜੋ ਕਰਾਂ ਦੀ ਮਾਰੋ ਗੇੜਾ। ਬਾਊ ਜੀ ਆ ਗਏ ਇੱਧਰ। ਹੋਰ ਬਾਊ ਜੀ ਠੀਕ ਹੈ ਜੀ? ਜਿਹੜੇ live ਵੇਖੀ ਜਾਂਦੇ ਜਲਦੀ ਤੋਂ ਜਲਦੀ ਪਹੁੰਚੋ ਜੀ ਹਨਾ, ਕਿਉਂਕਿ ਨਗ ਅੱਜ ਕਾਫੀ ਆਏ ਆ ਜੀ।
ਵਾਹ ਜੀ ਵਾਹ,
ਤੇ ਨੇੜੇ ਨੇੜੇ ਜਿਹੜੇ ਮਾਰ ਕੇ ਕਿੱਕ ਮੋਟਰਸਾਈਕਲ ਦੀ ਆ ਸਕਦੇ ਆ ਤੇ ਛੇਤੀ ਤੋਂ ਛੇਤੀ ਪਹੁੰਚਦੇ ਹੋ ਜਾਓ ਬਾਈ, ਕਿਉਂਕਿ ਅੱਜ ਤੁਹਾਨੂੰ ਤੂੜੀ ਜਿਹੜੀ ਜਾਇਜ਼ ਰੇਟ ਤੇ ਮਿਲ ਸਕਦੀ ਆ। ਨਗ ਬਹੁਤ ਆਏ ਆ ਅੱਗੇ, ਕਿਉਂਕਿ ਸੱਤ ਸੱਤ ਅੱਠ ਅੱਠ ਨਗ ਰਹਿ ਗਏ ਸੀਗੇ, ਪਰ ਅੱਜ ਨਗ ਵੇਖ ਲਓ ਸਾਹਮਣੇ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਸਤਾਰਾਂ ਨਗ ਤਾਂ ਆਪਾਂ ਇੱਥੇ ਖੜਿਆਂ ਨੇ ਗਿਣ ਲਏ ਬਾਈ, ਤੁਸੀਂ ਲਾ ਲਓ ਹਿਸਾਬ ਕਿਤਾਬ ਯਾਰ। ਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਅੱਧਾ ਨਗ ਜੇ ਹੋਰ ਆਉਂਦਾ, ਕਿਉਂਕਿ ਟਾਈਮ ਹੋ ਗਿਆ ਜਿਹੜਾ ਸੱਤ ਵੱਜ ਕੇ ਪੱਚੀ ਮਿੰਟ, ਅਠਾਰਾਂ ਉੱਨੀ ਨਗ ਹੋ ਜਾਣੇ ਆ ਬਾਈ ਅੱਜ, ਅਠਾਰਾਂ ਉੱਨੀ ਨਗ ਤੂੜੀ ਦੇ। ਤੁਸੀਂ ਲਾ ਲਓ ਹਿਸਾਬ ਕਿਤਾਬ ਯਾਰ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿਵੇਂ ਪਹਿਲਾਂ ਇੱਕ ਅੱਠ ਨੌ ਨਗ ਦੂਜੇ ਦਿਨ ਹੀ ਦੁੱਗਣੇ ਯਾਰ, ਹੈਂ। ਨਾ ਕੋਈ ਰੇਟ ਵਧਿਆ ਕੱਲ ਤੇ ਨਾ ਕੋਈ ਉਹ ਜਿਹੀ ਕੋਈ ਗੱਲਬਾਤ ਸੀਗੀ ਵੀ ਜੇ ਰੇਟ ਬਾਹਲਾ ਹੀ ਵਧ ਗਿਆ ਹੋਵੇ, ਨਾ ਕੋਈ ਰੇਟ ਉਹੀ ਚੱਲੇ ਆ ਬਾਈ ਤੇ ਨਗ ਦੁੱਗਣੇ ਹੋ ਗਏ ਯਾਰ, ਹੈਂ। ਨੌ ਨਗਾਂ ਤੋਂ ਸਿੱਧਾ ਹੀ ਅਠਾਰਾਂ ਨਗ, ਕਮਾਲ ਹੀ ਹੋ ਗਈ ਯਾਰ। ਰਾਜ ਸਿੰਘ ਬੁੱਟਰ ਬਾਈ ਕੀ ਹਾਲ ਚਾਲ ਆ? Good morning. ਵਿੱਕੀ Khatri ਭਰਾ ਕੀ ਹਾਲ ਚਾਲ ਆ? ਤੇ ਨਾਲ ਦੀ ਨਾਲ ਵੀਡੀਓ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਈ ਹਰੇ ਮਟਰ ਜਿਹੜੇ ਚਾਲੀ ਚਾਲੀ ਰੁਪਈਏ ਹੁਣ ਵਿਕਣੇ ਸ਼ੁਰੂ ਹੋ ਗਏ, ਹਰੇ ਮਟਰ ਪੈਂਤੀ ਪੈਂਤੀ ਅਠੱਤੀ ਅਠੱਤੀ ਚਾਲੀ ਚਾਲੀ ਰੁਪਈਏ ਜਿਹੜਾ ਹਰਾ ਮਟਰ ਵਿਕੀ ਜਾਂਦਾ ਬਾਈ ਆਪਣੇ ਮੰਡੀ ਦੇ ਵਿੱਚ। ਤੇ ਜਿਹੜਾ ਮਤਲਬ ਗੱਲ ਕਰੀਏ ਛੋਲੀਏ ਦੀ, ਛੋਲੀਆ ਰਹਿ ਗਿਆ ਬਾਈ ਚੌਦਾਂ ਪੰਦਰਾਂ ਰੁਪਈਏ।
ਛੋਲੀਏ ਦਾ ਰੇਟ ਡਾਊਨ ਆ ਗਿਆ ਬਾਈ ਜਮਾਂ। ਬੰਦੇ ਆਈ ਜਾਂਦੇ ਆ ਇੱਧਰ ਨੂੰ। ਉਹ ਫਿਰਦਾ ਸਾਹਮਣੇ ਕੇਵਲ, ਕੀ ਹਾਲ ਆ ਬਾਈ ਕੇਵਲ? ਤੇ ਟਾਈਮ ਜਿਹੜਾ ਹੋ ਗਿਆ ਸੱਤ ਵੱਜ ਕੇ ਛੱਬੀ ਮਿੰਟ, ਤੇ ਬਾ ਇੱਕ ਦੋ ਮਿੰਟਾਂ 'ਚ ਬੋਲੀ ਕਰਦੇ ਆ ਸਟਾਰਟ, ਕਿਉਂਕਿ ਤਿੰਨ ਚਾਰ ਮਿੰਟ ਹਲੇ ਪਏ ਆ। ਤੇ ਇੱਕ ਤਰੀਕ ਤੋਂ ਜਿਹੜਾ ਬੋਲੀ ਦਾ ਟਾਈਮ ਆ ਬਾਈ ਉਹ ਕਰਤਾ ਸੱਤ ਵਜੇ ਦਾ। ਸਾਰੇ ਵੀਰ ਭਰਾ ਜਿਹੜੇ ਵੀ ਤੂੜੀ ਲਿਆਉਂਦੇ ਆ ਜੀ ਇੱਥੇ ਹਨਾ, ਤੇ ਜਾਂ ਖਰੀਦਣ ਆਉਂਦੇ ਆ ਜਾਂ ਵੇਚਣ ਆਉਂਦੇ ਆ, ਸੱਤ ਵਜੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ ਜੇ। ਸਦਿਆਂ ਟਾਈਮ ਨਾਲ ਪਹੁੰਚਿਆ ਕਰੋ ਵਧੀਆ। ਇੱਕ ਤਾਂ ਜਿਹੜਾ ਬੰਦਾ ਤੂੜੀ ਵੇਚਣ ਨੂੰ ਜੇ ਸਦਿਆਂ ਆ ਗਿਆ, ਉਹਦੀ ਟਰਾਲੀ ਇੱਥੇ ਨੇੜੇ ਲੱਗ ਜਾਣੀ ਆ ਨਾ, ਉਹਦੇ ਕੋਲੇ ਆਪਸ਼ਨ ਵੱਧ ਹੋਊਗੀ, ਹੋ ਸਕਦਾ ਕੋਈ ਵੀਹ ਤੀਹ ਰੁਪਈਏ ਕੋਈ ਚਾਲੀ ਰੁਪਈਏ ਰੇਟ ਵੱਧ ਜੇ, ਕਿਉਂਕਿ ਇਸ ਵੇਲੇ ਜਿਹੜੇ ਮੂਹਰੇ ਨਗ ਲੱਗੇ ਉੱਥੇ ਉੱਥੇ ਗਾਹਕ ਜ਼ਿਆਦੇ ਹੁੰਦਾ ਬਾਈ ਹਨਾ। ਐਂਡ ਤੱਕ ਤਾਂ ਗਾਹਕ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਰਹਿ ਜਾਂਦਾ। ਸੋ ਖੇਚਲ ਕਰਿਆ ਕਰੋ ਥੋੜੀ ਜੀ ਬਾਈ। ਜਤਿੰਦਰ ਸਿੰਘ ਬਾਈ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਜੀ। ਤੇ ਜਿਹੜੇ ਗਾਹਕ ਆ ਵੀਰ ਮੇਰੇ, ਸੱਤ ਵਜੇ ਆ ਜਾ ਕਰੋ। ਹੁਣ ਬਸ ਇੱਕ ਤਰੀਕ ਆ, ਦੋ ਦਿਨ ਰਹਿ ਗਏ, ਅਠਾਈ, ਉਨੱਤੀ ਤੇ ਤੀਹ। ਅੱਜ ਤਾਂ ਚਲੋ ਸਾਢੇ ਸੱਤ ਹੋਣੀ ਹੋਣੀ ਆ, ਤੇ ਦੋ ਦਿਨ ਫੇਰ ਕੱਲ ਨੂੰ ਵੀ ਸਾਢੇ ਸੱਤ, ਪਰਸੋਂ ਵੀ ਸਾਢੇ ਸੱਤ, ਮੁੜ ਕੇ ਇੱਕ ਤਰੀਕ ਆ ਕਿ ਇਕੱਤੀ, ਇਕੱਤੀ ਆ ਮਹੀਨਾ, ਪਤਾ ਨਹੀਂ ਤੀਹ ਆ ਯਾਰ। ਇੱਕ ਤਰੀਕ ਤੋਂ ਬਸ ਮੁੜ ਕੇ ਬਾਈ ਜੀ ਛੇ ਪੰਜਾਹ ਤੇ ਇੱਥੇ ਆਉਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ ਜੇ ਜੇ ਤੂੜੀ ਵਧੀਆ ਲੈਣੀ ਆ। ਬੂਟਾ ਸਿੰਘ ਕਲਾਣਾ। ਤੇ ਬਾਕੀ ਇਧਰ ਬੰਦੇ ਖੜੇ ਆ ਮੇਰੇ ਹਿਸਾਬ ਨਾਲ, ਬੋਲੀ ਵਾਲੇ ਸਟਾਰਟ ਨਹੀਂ ਹੋਈ। ਤੂੜੀ ਦੀ ਕੁਆਲਿਟੀ ਜ਼ਰੂਰ ਵਿਖਾਈਏ ਤੁਹਾਨੂੰ ਯਾਰ। ਇਹ ਤਾਂ ਪੈਪ ਪਈ ਆ। ਲਾ ਬਈ ਤੂੜੀ ਇਹੋ ਜੀ ਆਈ ਹੈ ਪਹਿਲੀ ਟਰਾਲੀ, ਕੁਆਲਿਟੀ ਠੀਕ ਹੈ ਯਾਰ। ਬਾਕੀ ਯਾਰ ਤੂੜੀ ਦਾ ਬਾਈ ਐਂ ਰੇਟ ਦਾ ਨਾ ਥੋੜਾ ਹੀ ਫਰਕ ਪੈਂਦਾ, ਕੋਈ ਪੀਲੇ ਪਣ ਚ ਉਹਦੇ ਵੀਹ ਤੀਹ ਰੁਪਈਏ ਘਟ ਜਾਂਦੇ ਆ, ਜਿਹੜੀ ਚੰਗੀ ਚੰਗੀ ਤੂੜੀ ਆ ਉਹਦੇ ਵੀਹ ਤੀਹ ਰੁਪਈਏ ਵੱਧ ਜਾਂਦੇ ਹਨ। ਤੇ ਬਾਕੀ ਬਾਈ ਸੱਤ ਵੱਜ ਕੇ ਅਠਾਈ ਮਿੰਟ, ਦੋ ਮਿੰਟ ਰਹਿ ਗਏ ਬੋਲੀ ਸਟਾਰਟ ਹੋਣ ਦੇ ਵਿੱਚ, ਬੰਦੇ ਤਿਆਰ ਹੋਈ ਜਾਂਦੇ ਸਾਰੇ, ਤੇ ਆਪਾਂ ਵੀ ਚੱਲਦੇ ਆ ਤੁਹਾਨੂੰ ਬਸ ਬੋਲੀ ਸਟਾਰਟ ਹੋ ਜਾਂਦੇ। ਦਪਿੰਦਰ ਧਾਲੀਵਾਲ ਬਾਈ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਕਹਿੰਦੇ, ਆਸਟ੍ਰੇਲੀਆ ਤੋਂ ਵੇਖੀ ਜਾਂਦੇ ਆ ਜੀ। ਅੱਜ ਬਾਈ ਵੀਡੀਓ ਮੰਡੀ ਦੀ ਆਉਣੀ ਆ, ਸਪੋਰਟ ਜ਼ਰੂਰ ਕਰੋ, ਬਹੁਤ ਦਿਨਾਂ ਬਾਅਦ ਬਣਾਈ ਆ। ਤੇ ਕੋਟਕਪੂਰਾ ਮੰਡੀ ਦੀ ਵੀਡੀਓ ਨਾ ਹੁਣ ਮੈਂ ਨਾ ਵੀ ਆਪਾਂ ਇੱਕ ਦਿਨ ਛੱਡ ਕੇ ਡੇਲੀ ਉਹਨੂੰ ਬਣਾ ਦਿਆ ਕਰਾਂਗੇ, ਕਿਉਂਕਿ ਇਹ ਨੇੜੇ ਪੈਂਦੀ ਆ ਯਾਰ। ਜੋ ਦੂਰ ਮੰਡੀ 'ਚ ਆਪਾਂ ਪਹੁੰਚ ਕਰ ਲੱਗਦੇ ਉਦੋਂ ਨੂੰ ਮੰਡੀ 'ਚ ਰਹਿੰਦਾ ਕੁਛ ਨਹੀਂਗਾ, ਰੌਲਾ ਇਹ ਆ। ਹੁਣ ਕੋਟਕਪੂਰੇ ਸਬਜ਼ੀ ਦੀਆਂ ਸਬਜ਼ੀ ਮੰਡੀ ਦੀਆਂ ਵੀਡੀਓ ਬਈ ਜ਼ਿਆਦੇ ਆਇਆ ਕਰਨਗੀਆਂ ਜੀ, ਤੇ ਸਪੋਰਟ ਜ਼ਰੂਰ ਕਰਿਓ ਪਹਿਲਾਂ ਨੂੰ ਹੀ। ਟਹਿਲ ਸਿੰਘ ਭਰਾ ਕੀ ਹਾਲ ਚਾਲ ਆ? ਖੰਨਾ ਤੂੜੀ ਕਹਿੰਦੇ ਚਾਰ ਸੌ ਦਸ ਰੁਪਈਏ, ਪਤਾ ਬਹੁਤ ਰੇਟ ਆ ਯਾਰ ਖੰਨੇ। ਟਹਿਲ ਸਿੰਘ ਤੂੰ ਬਾਈ ਤੁਸੀਂ ਤਾਂ ਇੱਥੋਂ ਚਲਾ ਲਓ ਵਪਾਰ ਵਪੂਰ, ਜੇ ਸੂਤਰ ਆਉਂਦਾ ਕੋਈ ਕੰਮ ਤੁਹਾਡਾ, ਇੱਥੇ ਰੇਟ ਘੱਟ ਹੈ। ਜੇ ਤੁਹਾਡੀ ਇੰਨੇ ਨੂੰ ਵਿਕਦੀ ਹੈ ਨਾ ਚਾਰ ਸੌ ਦਸ ਤੋਂ ਲੈ ਕੇ ਚਾਰ ਸੌ ਨੱਬੇ, ਮੈਂ ਨਾ ਰੇਟ ਹੀ ਬਹੁਤ ਵਧੀਆ, ਬਿਜ਼ਨਸ ਹੀ ਬਹੁਤ ਵਧੀਆ, ਤਾਂ ਤਰੀਕਾ ਹੀ ਬਹੁਤ ਵਧੀਆ ਵਪਾਰ ਕਰਨ ਦਾ।
ਬਾਈ ਆ ਗਿਆ ਮੈਂ ਜਾ ਬਾਈ ਨਾ ਚੁੱਪ ਜਾ ਚੰਗਾ।
ਵੇਖੀ ਬਾਈ, ਵੇਖੀ ਵੇਖੀ ਵੇਖੀ,
ਲੰਘਿਆ ਬਾਈ ਲੰਘਿਆ।
ਲੈ ਬਾਈ ਆ ਗਿਆ ਫੋਨ ਕੇਵਲ ਨੂੰ ਪਹਿਲਾਂ ਹੀ।
ਹੈਲੋ।
ਕੀ ਹਾਲ ਆ ਬਾਈ? ਠੀਕ ਠਾਕ, ਵਧੀਆ।
ਵਧੀਆ ਜੀ ਵਧੀਆ। ਕੌਣ ਜੀ?
ਸਾਡੇ ਵੀ ਮੂਵੀ ਬਣਾ ਲਿਆ ਕਰੋ ਯਾਰ, ਐਂ ਕੋਈ ਕਰ ਦਿੰਦੇ
ਬਾਈ ਹੁਣੇ ਚੱਲਣ ਲੱਗਾ ਯਾਰ।
ਬਣਾਵਾਂਗੇ ਬਣਾਵਾਂਗੇ, ਵਿੱਚ ਬੋਲੀ ਵਾਲਿਆਂ ਦੀ ਸਾਰਿਆਂ ਦੀ ਬਣੂ।
ਯਾਰ ਸੁਣਨਾ ਪੈਂਦਾ ਐ ਬੰਦ ਕਰਕੇ ਮੁੜ ਕੇ
ਹਾਂ, ਚੱਲਣ ਲੱਗਾ,
ਲੋਕ ਨਾ ਬਈ ਬਾਈ
ਤੇਰੇ ਵਰਗਾ ਹੀ ਕਹੂਗਾ ਫੋਨ ਨਹੀਂ
ਚੱਲਣ ਲੱਗਾ।
ਚੰਗਾ
ਚੱਕਿਆ। ਹੈ ਨਹੀਂ ਨਾ ਬਈ ਯਾਰ ਫਿਰ।
ਲੋਕ ਨਾ ਮੈਂ ਖੁੱਲੂਗਾ ਹੀ ਆਉਣਾ ਆ ਬਾਈ, ਫਿਰ ਮੈਂ ਦੌੜ ਗਿਆ ਨਾਲ ਸਾਰੇ ਆਪਣੇ ਇਹ ਤੂੜੀ ਵਾਲੇ ਬੈਠੇ ਇੱਧਰ ਕੋਈ ਨਾ।
ਕੋਈ ਫਾਇਦਾ ਨਹੀਂ।
ਹੈਂ, ਉਹੀ ਗੱਲ ਹੈ। ਅੰਦਰ ਦੀ ਤੂੜੀ ਬੋਲੋ ਬਾਈ। ਦੋ ਸੌ ਰੁਪਿਆ ਆ ਬੱਗੂ, ਦੋ ਸੌ ਰੁਪਿਆ,
ਕੀ ਹਾਲ ਆ ਬਾਈ?
ਦੋ ਸੌ ਪੰਜ, ਦਸ, ਪੰਦਰਾਂ, ਵੀਹ, ਵਧੀਆ ਪਾਸੇ ਹੋ ਜਾ।
ਵਧੀਆ ਵਧੀਆ ਵਧੀਆ।
ਤੀਹ ਰੁਪਏ, ਪੈਂਤੀ ਰੁਪਏ, ਦੋ ਸੌ ਪੈਂਤੀ ਰੁਪਏ। ਆਪਣਾ ਪੰਜ ਨਹੀਂ ਜਲਾਲਿਆਂ ਨੇ ਜਾਏਗਾ ਬਾਈ, ਤਿੰਨ ਸੌ ਰੁਪਇਆ ਕਿਰਾਇਆ।
ਜਲਾਲੇ ਨੇ।
ਕੱਲ ਵੀ ਬਾਈ ਤਿੰਨ ਗਈਆਂ।
ਆ ਸੰਧਵਾਂ ਦੇ ਨਾਲ ਤੇ ਹੈਗਾ ਯਾਰ।
ਉਹਦੇ ਨਹੀਂ ਜਾਂਦਾ ਯਾਰ ਕੰਮ ਨਿਬੇੜ।
ਪੁੱਛ ਲੈਂਦੇ ਯਾਰ ਬਾਈ, ਕੋਈ ਨਹੀਂ ਨਹੀਂ ਜਾਂਦਾ। ਪੈਂਤੀ ਰੁਪਏ, ਦੋ ਸੌ ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ ਬੋਲਾਂਗੇ ਨਾ। ਦੋ ਸੌ ਚਾਲੀ ਰੁਪਏ ਬਾਈ ਆ ਯਾਰ।
ਚੱਕ ਲਿਖਤਾ ਕਾਪੀ ਤੇ ਦੋ ਸੌ ਤੇ ਚਾਲੀ ਰੁਪਈਏ ਹੀ ਰਹਿ ਗਿਆ ਬਾਈ। ਪਹਿਲੀ ਟਰਾਲੀ ਦਾ ਰੇਟ ਜਿਹੜਾ ਦੋ ਸੌ ਤੇ ਚਾਲੀ ਰੁਪਈਏ ਰਹਿ ਗਿਆ ਬਾਈ। ਦਲਜੀਤ ਸਿੰਘ ਸੰਧੂ ਸਰਸਾ, ਕੀ ਹਾਲ ਚਾਲ ਆ ਬਾਈ? ਗੁੱਡ ਮਾਰਨਿੰਗ ਜੀ। ਨੱਥਾ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਅੱਜ live ਤਾਂ ਪਹਿਲਾਂ ਹੋਇਆ ਵੀ ਥੋੜਾ ਜਿਹਾ ਨਾ ਜਲਦੀ ਤੋਂ ਜਲਦੀ ਬੰਦੇ ਜੁੜ ਜਾ ਕਰਨ ਬਾਈ। ਉਦੋਂ ਤੱਕ ਬੰਦੇ ਜੁੜਦੇ ਸੀ ਜਦੋਂ ਬੋਲੀ ਚੱਲ ਪੈਂਦੀ ਸੀ, ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਯਾਰ live.
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਦੋ ਸੌ ਪੰਤਾਲੀ ਰੁਪਏ ਬੋਲਾਂਗੇ ਨਾ। ਦੋ ਸੌ ਪੰਤਾਲੀ ਰੁਪਏ।
ਲੈ ਬਈ ਆ ਵੀ ਦੋ ਸੌ ਪੰਤਾਲੀ ਤੇ ਪਹਿਲਾਂ ਵਾਲੀ ਟਰਾਲੀ ਵੀ ਦੋ ਸੌ ਪੰਤਾਲੀ ਰੁਪਈਆ ਨਾ। ਤੇ ਜਿਹੜਾ ਕੱਲ ਰੇਟ ਚੱਲਿਆ ਸੀਗਾ ਸਿਰਾ ਤਿੰਨ ਸੌ ਤੇ ਦਸ ਕੁ ਰੁਪਈਏ ਜਿਹੜਾ ਕੱਲ ਸਿਰਾ ਰੇਟ ਚੱਲਿਆ ਸੀਗਾ, ਤੇ ਪਰ ਅੱਜ ਹਲੇ ਜਿਹੜੀ ਦੋ ਬੋਲ ਟਰਾਲੀਆਂ ਦੀ ਬੋਲੀ ਹੋ ਗਈ ਤੇ ਰੇਟ ਫਿਰ ਰਿਹਾ ਜੀ ਦੋ ਸੌ ਤੇ ਪੰਤਾਲੀ ਰੁਪਈਏ ਦੇ। ਆ ਜਾਓ ਬਈ ਕਰਾਂ ਦੀ ਅਗਲੀ ਟਰਾਲੀ।
ਬਾਹਰ ਦੀ ਅੰਦਰ ਦੀ ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ ਬੋਲਾਂਗੇ ਨਾ। ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ ਬੋਲਣਾ।
ਹਾਂ
ਦੋ ਸੌ ਤੀਹ ਰੁਪਏ ਬਾਈ ਜੀ,
ਲੈ ਬਾਈ, ਇਹਦਾ ਵੀ ਰੇਟ ਹੋ ਗਿਆ ਜਿਹੜਾ ਦੋ ਸੌ ਤੇ ਤੀਹ ਰੁਪਈਏ ਬਾਈ। ਦੀਪਕ ਰਾਜ ਬਾਈ, ਕੀ ਹਾਲ ਚਾਲ ਹੈ ਜੀ? ਜੰਟਾ ਯੂ ਐਸ ਏ ਤੋਂ live ਬਾਈ। ਸਿਰਾ ਰੇਟ ਹਾਲੇ ਤੱਕ ਦਾ ਜਿਹੜਾ ਦੋ ਸੌ ਤੇ ਪੰਤਾਲੀ ਰਹਿ ਗਿਆ। ਆਹ ਤੂੜੀ ਬਹੁਤ ਵਧੀਆ ਆ ਗਈ ਬਾਈ, ਕੁਆਲਿਟੀ ਐਨ ਸਿਰਾ, ਚਿੱਟੀ ਤੂੜੀ ਐਨ ਦੁੱਧ ਵਰਗੀ।
ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ ਬੋਲਾਂ ਕਿ ਨਾ? ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਦੋ ਸੌ ਪੰਤਾਲੀ ਬੋਲਾਂਗੇ ਨਾ? ਦੋ ਸੌ ਪੰਤਾਲੀ ਰੁਪਏ ਬਾਈ ਕੀ ਆ?
ਲੈ ਬਾਈ, ਅੱਜ ਤਾਂ ਥੱਲੇ ਹੀ ਫਿਰਦਾ ਕੰਮ, ਅੱਜ ਜਮਾਂ ਹੀ ਥੱਲੇ ਫਿਰਦਾ ਹੀ ਕੰਮ ਨਾ। ਲੈ ਬਾਈ, ਦੋ ਸੌ ਤੇ ਪੰਤਾਲੀ ਚਾਲੀ ਰੁਪਈਏ ਰੇਟ ਜਿਹੜਾ ਅੱਜ ਦਾ, ਨਾਲੇ ਸਿਰੇ ਦੀ ਤੂੜੀ ਸੀ, ਵਧੀਆ ਕੁਆਲਿਟੀ ਸੀ, ਘੈਂਟ ਸੀ, ਚਿੱਟੀ ਤੂੜੀ ਹੈ ਨਾ। ਤੇ ਆਜੋ ਕਰਾਂ।
ਦੋ ਸੌ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ ਬੋਲਾਂਗੇ ਨਾ? ਦੋ ਸੌ ਵੀਹ ਰੁਪਏ ਕਿਹਦੀ ਹੈ ਭਾਈ ਟਰਾਲੀ?
ਦੋ ਸੌ ਤੇ ਵੀਹ ਰੁਪਈਏ ਬਾਈ, ਦੋ ਸੌ ਵੀਹ ਰੁਪਈਏ ਤੋਂ ਲੈ ਕੇ ਤੇ ਦੋ ਸੌ ਪੰਤਾਲੀ ਰੁਪਈਏ ਹੁਣ ਤੱਕ ਦਾ ਜਿਹੜਾ ਰੇਟ ਆ ਚੱਲੀ ਜਾਂਦਾ। ਸੰਨ ਵਿਚਾਲਾ ਆ ਦੋ ਸੌ ਵੀਹ ਘੱਟੋ ਘੱਟ ਰੇਟ ਤੇ ਦੋ ਸੌ ਪੰਤਾਲੀ ਰੁਪਈਏ ਸਿਰਾ ਰੇਟ ਬਾਈ।
ਇੱਕ ਸੌ ਅੱਸੀ। ਕਿੱਥੇ ਜਾਣੀ ਤੂੰ? ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ ਬੋਲਾਂ ਬਾਈ ਕਿ ਨਾ? ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦਸ ਬੋਲਾਂਗੇ ਨਾ? ਦੋ ਸੌ ਦਸ ਰੁਪਏ ਬਾਈ ਕਿਹਦੀ ਆ?
ਲੈ ਬਾਈ, ਦੋ ਸੌ ਦਸ। ਹੋਰ ਕੀ ਵਾਲਾ? ਠੀਕ ਠਾਕ, ਵਧੀਆ। ਲੈ ਬਾਈ, ਇਹਦਾ ਰੇਟ ਰਹਿ ਗਿਆ ਸੀ ਦੋ ਸੌ ਦਸ। ਕਮਾਲ ਹੀ ਹੈ ਯਾਰ ਅੱਜ ਤਾਂ ਰੇਟ ਦੀ ਹੈ। ਅੱਜ ਤੁਹਾਨੂੰ ਤਾਂ ਹੀ ਅਨਾਉਂਸਮੈਂਟ ਕਰੀ ਸੀ, ਨਗ ਜ਼ਿਆਦੇ ਆ ਬਾਈ, ਤੇ ਜਿਹਨੇ ਸ਼ਹਿਰ ਵਾਲੇ ਨੇ ਤੂੜੀ ਲੈਣੀ ਤੇ ਅੱਜ ਜਾਇਜ਼ ਭਾਅ ਮਿਲ ਜਾਣੀ ਸੀ।
ਦੋ ਸੌ, ਦੋ ਸੌ। ਕਿੱਥੇ ਜਾਣੀ ਬਾਈ? ਸਿੱਖਾਂ ਲੈ ਜਾਉਂਗੇ ਬਾਈ? ਤਿੰਨ ਸੌ ਰੁਪਇਆ ਕਿਰਾਇਆ, ਨਹੀਂ ਜਾਣਾ ਹੁਣ। ਦੋ ਸੌ, ਦੋ ਸੌ ਰੁਪਇਆ, ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਬੋਲਦਾ ਕੋਈ? ਪੱਚੀ। ਕਿੱਥੇ ਜਾਣੀ ਬਾਈ? ਪੱਚੀ ਰੁਪਏ ਬੋਲਾਂਗੇ ਨੇ? ਦੋ ਸੌ ਪੱਚੀ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਪੱਚੀ ਰੁਪਈਏ ਨੂੰ ਆਹ ਤੂੜੀ ਵਹਿ ਗਈ ਬਾਈ। ਲੈ ਬਾਈ, ਜਿੱਧਰੋਂ ਜਿੱਧਰੋਂ ਬੋਲੀ ਲੱਗੀ ਜਾਂਦੇ ਉਧਰੋਂ ਸਾਰੇ ਨਗ ਜਾਈ ਜਾਂਦੇ ਆ ਨਾ। ਲੈ ਇਧਰੋਂ ਖਾਲੀ ਹੋਈ ਜਾਂਦਾ ਮੈਦਾਨ, ਇੱਕ ਮਿੰਟ ਦੇ ਵਿੱਚ ਇੱਕ ਇੱਕ ਟਰਾਲੀ ਵਿਕੀ ਜਾਂਦੀ ਆ। ਉਵੇਂ ਉਵੇਂ ਇਧਰੋਂ ਰੜਾ ਮੈਦਾਨ ਹੋ ਜਾਣਾ ਬਸ ਹੋਰ ਥੋੜੇ ਚਿਰ ਨੂੰ। ਨਗ ਰਹਿ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਨਗ ਹਲੇ ਪਏ ਆ ਬਾਈ। ਘੱਟੋ ਘੱਟ ਅੱਠਾਂ ਨੌਂ ਨਗਾਂ ਦੀ ਬੋਲੀ ਹੋ ਗਈ ਹੋਊਗੀ।
ਅੰਦਰ ਦੀ
ਇੱਕ ਸੌ ਅੱਸੀ।
ਦੋ ਸੌ ਰੁਪਈਆ ਯਾਰ।
ਇੱਕ ਪੰਜ।
ਦਸ, ਦੋ ਸੌ ਦਸ ਰੁਪਏ, ਵੀਹ ਰੁਪਏ,
ਪੰਦਰਾਂ।
ਪੱਚੀ ਕਰ ਲੈ।
ਪੱਚੀ, ਤੀਹ ਰੁਪਏ, ਚਾਲੀ ਰੁਪਏ, ਚਾਲੀ ਰੁਪਏ ਬੋਲਾਂਗੇ ਨੇ ਹੈਂ ਜਾਏਗਾ ਸਿੱਖਣੇ।
ਪੈਂਤੀ। ਲੈ ਜਾ।
ਬਸ ਚਾਲੀ ਨੂੰ ਦੇ ਦੇ।
ਚਾਲੀ ਰੁਪਏ ਲੈ।
ਲੈ ਬਾਈ, ਇਹ ਵੀ ਰਹਿ ਗਈ ਦੋ ਸੌ ਤੇ ਚਾਲੀ ਰੁਪਈਏ। ਬਾਈ ਅੱਜ ਔਨ ਐਵਰੇਜ ਰੇਟ ਚੱਲ ਗਿਆ ਦੋ ਸੌ ਚਾਲੀ ਰੁਪਈਏ। ਚੰਗੀ ਤੂੜੀ ਦਾ ਰੇਟ ਜਿਹੜਾ ਘਟ ਗਿਆ ਬਾਈ। ਕੱਲ ਤਿੰਨ ਸੌ ਦਸ ਰੁਪਈਏ ਸਿਰਾ ਰੇਟ ਗਿਆ ਸੀਗਾ ਤੇ ਅੱਜ ਦੋ ਸੌ ਤੇ ਪੰਤਾਲੀ ਰੁਪਈਏ ਸਿਰਾ ਗਿਆ।
ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ। ਹਾਂ ਬਿੱਲੂ, ਅੱਸੀ ਰੁਪਏ, ਇੱਕ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਦੋ ਸੌ ਬੋਲਾਂਗੇ ਨੇ। ਪੰਜ, ਦਸ ਹੈ, ਪੰਦਰਾਂ, ਵੀਹ, ਪੱਚੀ, ਤੀਹ, ਤੀਹ ਰੁਪਏ ਬੋਲਾਂਗੇ ਨੇ।
ਪੈਂਤੀ ਪੈਂਤੀ।
ਪੈਂਤੀ ਰੁਪਏ ਜਾਏਗਾ ਬਾਈ ਸਿੱਖਾਂ ਵਾਲੇ। ਤਿੰਨ ਸੌ ਰੁਪਇਆ ਕਿਰਾਇਆ ਮਿਲ ਜੂ, ਛੇਤੀ ਬੋਲੋ।
ਕਿੰਨਾ ਕੁ ਇੱਥੋਂ ਕਿੰਨੇ ਕਿਲੋਮੀਟਰ?
ਉਹ ਤਿੰਨ ਕਿਲੋਮੀਟਰ ਚਾਰ।
ਨਹੀਂ, ਤਿੰਨ ਤਾਂ ਨਹੀਂ ਹੈ, ਛੇ ਤੋਂ ਉੱਪਰ ਬੈਠੂਗਾ ਜੀ।
ਤਿੰਨ ਸੌ ਕਿਰਾਇਆ ਵੀ ਮਿਲੂਗਾ। ਪੈਂਤੀ ਬੋਲੋ,
ਉਹ ਹਾਂ ਜਾਂ ਨਾ ਜਾਣਾ ਕਿ ਨਹੀਂ ਜਾਣਾ?
ਪੈਂਤੀ ਰੁਪਏ ਬੋਲਾਂਗੇ ਨਾ। ਦੋ ਸੌ ਪੈਂਤੀ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਪੈਂਤੀ ਰੁਪਈਏ। ਅੱਜ ਨਹੀਂ ਵੱਧਦਾ ਬਾਈ ਰੇਟ, ਦੋ ਸੌ ਚਾਲੀ ਪੰਤਾਲੀ ਸਿਰਾ ਰਹੂਗਾ ਅੱਜ ਤਾਂ ਮੇਰੇ ਹਿਸਾਬ ਨਾਲ, ਕਿਉਂਕਿ ਨਗ ਹਾਲੇ ਬਹੁਤ ਪਏ ਆ, ਤਿੰਨ ਤੇ ਤਿੰਨ ਛੇ ਸੱਤ ਅੱਠ, ਤੇ ਗਾਹਕ ਹੁਣ ਮੰਡੀ ਦੇ ਵਿੱਚ ਉਵੇਂ ਉਵੇਂ ਘਟੀ ਜਾਂਦਾ।
ਠੀਕ ਆ ਬਾਈ,
ਆਪਣੀ ਹੈ ਬਾਹਰ ਦੀ।
ਬਾਹਰ ਦੀ ਆਈ ਨਿਕਲੂ ਸਾਰੀ।
ਹਾਂ ਹੀ ਹੈ।
ਇੱਕ ਸੌ ਅੱਸੀ ਰੁਪਏ ਰੱਖਾ।
ਇੱਕ ਸੌ ਅੱਸੀ, ਅੱਸੀ, ਇੱਕ ਸੌ ਅੱਸੀ ਰੁਪਏ ਬੋਲਣਾ ਬਾਈ ਨਾ। ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਪੰਜ, ਦਸ, ਪੰਦਰਾਂ, ਪੰਦਰਾਂ ਬੋਲਾਂਗੇ ਨਾ। ਦੋ ਸੌ ਪੰਦਰਾਂ ਰੁਪਏ ਬਾਈ ਜੀ।
ਇੱਕ ਟਰਾਲੀ ਹੋਰ ਆ ਗਈ ਕਿ ਕਿਵੇਂ ਆ? ਮਤਲਬ ਬਾਈ ਕੰਡਾ ਕਰਾ ਕੇ ਹੁਣ।
ਅੱਸੀ ਰੁਪਏ, ਅੱਸੀ ਰੁਪਏ ਬੋਲਣਾ ਬਾਈ ਨਾ। ਇੱਕ ਸੌ ਅੱਸੀ ਰੁਪਏ ਜੀ।
ਲੈ ਬਈ, ਇੱਕ ਸੌ ਅੱਸੀ ਰਹਿ ਗਿਆ ਰੇਟ ਯਾਰ। ਘੱਟੋ ਘੱਟ ਰੇਟ ਇੱਕ ਸੌ ਅੱਸੀ ਰੁਪਈਆ ਬਾਈ, ਤੇ ਵੱਧ ਤੋਂ ਵੱਧ ਰੇਟ ਦੋ ਸੌ ਪੰਤਾਲੀ। ਜਮਾਂ ਹੀ ਥੱਲੇ ਫਿਰਦਾ ਅੱਜ ਤੱਕ ਕੰਮ। ਤਿੰਨ ਤੇ ਤਿੰਨ ਛੇ, ਛੇ ਨਗ ਰਹਿ ਗਏ ਬਾਈ।
ਠੀਕ ਆ ਬਾਈ।
ਦੋ ਸੌ ਲਾਉਣੀ ਹੈ?
ਨਹੀਂ ਲਾਉਣੀ ਬਾਲਾ ਕਰਨ ਦੀ ਲੋੜ ਹੀ ਨਹੀਂ।
ਆਪਣੀ ਹੈ? ਬੋਲੋ ਜੀ।
ਤੂੜੀ ਅੰਦਰ ਦੀ ਦਾ
ਅੰਦਰ ਦੀ ਹੈ।
ਇੱਕ ਸੌ ਅੱਸੀ ਰੁਪਏ ਬੋਲ।
ਇੱਕ ਸੌ ਅੱਸੀ, ਨੱਬੇ। ਘਰ ਵਾਲੇ ਜਾਏਗਾ ਬਈ ਨੱਬੇ। ਘਰ ਵਾਲੇ ਜਾਣਾ ਨਾ? ਹਾਂ, ਪਿੰਡ ਦੇ ਵਿੱਚ ਹੀ ਤਾਂ ਕੱਸੀ ਦੇ ਨਾ ਲੈ ਜੀ। ਦੋ ਸੌ ਰੁਪਿਆ, ਪੰਜ, ਦਸ,
ਪੰਜ ਰੁਪਏ। ਉਹ ਵੀਹ ਆਂਦਾ, ਪੱਚੀ,
ਵੀਹ, ਪੱਚੀ, ਤੀਹ, ਪੈਂਤੀ, ਚਾਲੀ।
ਪੈਂਤੀ,
ਬੋਲਾਂਗੇ ਨੇ ਦੋ ਸੌ ਚਾਲੀ ਰੁਪਏ ਜੀ।
ਦੋ ਸੌ ਚਾਲੀ ਰੁਪਏ ਬਾਈ ਇਹ ਰੇਟ ਖੜ ਗਏ, ਰੇਟ ਉੱਥੇ ਹੀ ਜਾਣੀ ਹੈਂਡ ਬ੍ਰੇਕ ਹੀ ਖਿੱਚਿਆ ਗਏ। ਦੋ ਸੌ ਚਾਲੀ ਪੰਤਾਲੀ ਤੇ ਹੀ ਹੈਂਡ ਬ੍ਰੇਕ ਲੱਗ ਗਏ ਬਾਈ ਅੱਜ, ਤੇ ਨਗ ਰਹਿ ਗਏ ਹਲੇ ਪੰਜ, ਤੇ ਰੇਟ ਨਹੀਂ ਵਧਿਆ ਅੱਜ।
ਕਿਹਦੀ ਆ ਬਾਈ?
ਇੱਕ ਸੌ ਅੱਸੀ ਰੁਪਏ।
ਇੱਕ ਸੌ ਅੱਸੀ, ਅੱਸੀ, ਇੱਕ ਸੌ ਅੱਸੀ। ਬੋਲਣਾ ਬਾਈ ਕਿ ਨਾ? ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਪੰਜ, ਦਸ, ਪੰਦਰਾਂ, ਵੀਹ।
ਨੱਬੇ, ਦੋ ਸੌ ਕਰ ਦਸ, ਵੀਹ,
ਬੋਲਣਾ ਕਿ ਨਾ? ਦੋ ਸੌ ਵੀਹ ਰੁਪਏ ਬਾਈ ਆਪਣੀ।
ਗਊਸ਼ਾਲਾ ਗਊਸ਼ਾਲਾ।
ਦੋ ਸੌ ਤੇ ਵੀਹ ਰੁਪਏ ਰੇਟ ਬਾਈ ਇਹ ਹੋ ਗਿਆ।
ਇੱਥੋਂ ਬਣਾ ਲਾ, ਇੱਥੋਂ ਬਣਾ ਲਾ, ਆਣਾ ਵਾਪਸ ਇੱਧਰ ਹੈ। ਬਾਬਾ ਤਰੀਕਾ ਕੰਡਾ ਉਹ ਕੁੱਤੇ ਦਾ ਕੰਡਾ ਕਰਾ ਕੇ ਗਊਸ਼ਾਲਾ ਵਾ।
ਸਾਰੇ ਉੱਥੇ ਹੀ ਜਾਵੜਾ, ਸਾਰੇ ਦਾ ਪਾਣੀ ਪਿਆਉਣਾ
ਹਾਂ
ਤੇ ਪਿੰਡ ਦਾ ਬੰਦਾ ਹੈ। ਕਿਹਦੀ ਆ ਬਾਈ? ਅੰਦਰ ਦੀ।
ਤੇ ਇੱਕ ਸੌ ਅੱਸੀ ਰੁਪਏ।
ਇੱਕ ਸੌ ਅੱਸੀ, ਅੱਸੀ, ਪਚਾਸੀ, ਨੱਬੇ, ਦੋ ਸੌ, ਪੰਜ, ਦਸ, ਪੰਦਰਾਂ, ਵੀਹ,
ਨੱਬੇ, ਪੰਜ। ਬੱਗੂ ਤੇ Pendu ਨੂੰ ਬੰਦੇ।
ਦੋ ਸੌ ਵੀਹ ਰੁਪਏ, ਪੱਚੀ ਹੈਂ, ਤੀਹ ਰੁਪਏ, ਦੋ ਸੌ ਤੀਹ। ਬੋਲਾਂਗੇ ਨਾ? ਦੋ ਸੌ ਤੀਹ ਰੁਪਏ।
ਲੈ ਬਾਈ ਦੋ ਸੌ ਤੀਹ ਰੁਪਏ ਇਹ ਰੇਟ ਹੋ ਗਿਆ। ਲੈ ਬਾਈ ਅੱਜ ਦੋ ਸੌ ਵੀਹ ਤੀਹ, ਦੋ ਸੌ ਵੀਹ ਤੀਹ ਰੁਪਏ ਜਿਹੜਾ ਰੇਟ ਅੱਜ ਚੱਲਿਆ ਜੀ। ਨਗ ਰਹਿ ਗਏ ਤਿੰਨ, ਪਰ ਇੰਨਾ ਕਾ ਵੀ ਤੂੜੀ ਸਾਰੀ ਵਹਿ ਗਈ। ਜਿਸ ਹਿਸਾਬ ਨਾਲ ਅਠਾਰਾਂ ਉੱਨੀ ਨਗ ਆਏ ਸੀਗੇ, ਤੂੜੀ ਸਾਰੀ ਵਹਿ ਗਈ ਬਾਈ, ਪਰ ਰੇਟ ਨਹੀਂ ਅੱਜ ਬਣਿਆ।
ਸਹੀ ਗੱਲ ਹੈ। ਨਹੀਂ ਨਹੀਂ। ਹਾਂ ਬਈ, ਇੱਕ ਸੌ ਅੱਸੀ, ਪਚਾਸੀ,
ਲਿਆਉਂ
ਨੱਬੇ।
ਗੋਬਿੰਦ ਦਾ ਦੋ ਸੌ।
ਨਹੀਂ ਨਹੀਂ, ਸੌ ਲੈ ਲੂੰਗਾ, ਸੌ ਰੁਪਏ ਵੇਚੀ
ਗੋਬਿੰਦ ਦਾ
ਹਾਂ, ਦੋ ਸੌ ਰੁਪਿਆ।
ਉਹਨੂੰ।
ਬੋਲਾਂਗੇ ਨਾ?
ਪੰਜ ਕਰ ਦੇ।
ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ,
ਪੰਦਰਾਂ ਕਰ,
ਪੱਚੀ ਕੰਦੇ।
ਪੱਚੀ, ਤੀਹ।
ਦੇ ਬਈ।
ਬੋਲਾਂਗੇ ਨਾ? ਦੋ ਸੌ ਤੀਹ ਰੁਪਏ ਬਾਈ।
ਲੈ ਬਾਈ ਦੋ ਸੌ ਤੇ ਤੀਹ ਰੁਪਏ ਖੰਗੂਰਾ ਬਾਈ। ਇਹਦਾ ਕਹਿੰਦੇ ਪੰਦਰਾਂ ਦਿਨਾਂ ਨੂੰ ਨਵੀਂ ਤੂੜੀ ਆ ਜਾਣੀ, ਉਹਦਾ ਕੀ ਬਣੂ? ਉਹਦਾ ਕੀ ਬਣਨਾ ਬਾਈ? ਉਹਦਾ ਵੀ ਆਹੀ ਬਣੂਗਾ ਯਾਰ। ਬਾਹਲਾ ਐਤਕੀ ਦਾ ਕੰਮ ਨਾ ਜਮਾਂ ਹੀ ਡਾਊਨ।
ਤੂੜੀ ਤਾਂ ਵਧੀਆ ਯਾਰ, ਤੂੜੀ ਬਹੁਤ ਵਧੀਆ ਆਈ ਅੱਜ।
ਲੈ ਬਾਈ, ਅੰਦਰ ਦੀ ਬਾਹਰ ਦੀ। ਇੱਕ ਸੌ ਸੱਤਰ ਰੁਪਏ,
ਕੀ ਹਾਲ ਹੈ ਜੀ?
ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦੋ ਸੌ ਪੰਜ ਬੋਲਾਂਗੇ ਨਾ।
ਠੀਕ ਹੈ, ਵਧੀਆ।
ਦਸ, ਪੰਦਰਾਂ, ਪੰਦਰਾਂ, ਵੀਹ, ਪੱਚੀ, ਤੀਹ,
ਬਿੱਲੂ ਲੈ ਲਿਆ ਨੇ। ਬਿੱਲੂ ਬਿੱਲੂ ਨੇ ਬਿੱਲੂ ਨੇ।
ਪੈਂਤੀ ਰੁਪਏ ਬੋਲਾਂਗੇ ਨਾ। ਦੋ ਸੌ ਪੈਂਤੀ ਰੁਪਏ।
ਲੈ ਬਾਈ, ਦੋ ਸੌ ਤੇ ਪੈਂਤੀ ਰੁਪਈਏ ਰੇਟ ਇਹ ਹੋ ਗਿਆ। ਲੈ ਬਾਈ, ਲਾਸਟ ਟਰਾਲੀ ਰਹਿ ਗਈ ਆ, ਵਿਕ ਸਾਰੀਆਂ ਗਈਆਂ ਹਨਾ ਟਰਾਲੀਆਂ, ਸਾਰੀ ਤੂੜੀ ਵਿਕ ਗਈ ਆ ਜਿੰਨੀ ਵੀ ਆਈ ਸੀਗੀ, ਪਰ ਰੇਟ ਅੱਜ ਜਿਹੜਾ ਦੋ ਸੌ ਪੰਤਾਲੀ ਕੁ ਰੁਪਈਏ ਸਿਰਾ ਰਹਿ ਗਿਆ ਸਿਰਫ।
ਇੱਕ ਸੌ ਅੱਸੀ ਰੁਪਏ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਬੋਲਾਂਗੇ ਨਾ। ਚਾਲੀ ਕਿੱਥੇ ਜਾਣੀ ਬਾਈ? ਚਾਲੀ, ਪੰਤਾਲੀ, ਪੰਤਾਲੀ ਬੋਲਾਂਗੇ ਨਾ। ਦੋ ਸੌ ਪੰਤਾਲੀ
ਮੈਂ ਤਾਂ ਨਹੀਂ ਪੰਤਾਲੀ ਬੋਲਿਆ, ਮੈਂ ਤਾਂ ਚੁੱਪ ਹੀ ਖੜਾ ਬਣਾਉਂਦਾ।
ਨਹੀਂ ਬੋਲਿਆ ਤੂੰ। ਚਾਲੀ ਰੁਪਏ ਲੈ ਬਾਈ।
ਦੋ ਸੌ ਤੇ ਪੰਤਾਲੀ ਰੁਪਈਏ ਬਾਈ। ਲੈ ਬਾਈ, ਸਿਰਾ ਰੇਟ ਜਿਹੜਾ ਐਂਡ ਵਾਲੀ ਟਰਾਲੀ ਵੀ ਸਿਰਾ ਰੇਟ ਲੱਗ ਗਈ, ਪਰ ਸਿਰਾ ਹੀ ਜਿਹੜਾ ਦੋ ਸੌ ਪੰਤਾਲੀ ਰੁਪਈਏ ਰਿਹਾ ਜੀ। ਤੇ ਸ਼ੁਰੂ ਚ ਜਿਹੜਾ ਸਿਰਾ ਰੇਟ ਨਿਕਲਿਆ ਦੋ ਸੌ ਪੰਤਾਲੀ, ਉਹ ਐਂਡ ਤੱਕ ਚੱਲੀ ਗਿਆ, ਪਰ ਰੇਟ ਵੈਸੇ ਹੀ ਡਾਊਨ ਰਿਹਾ ਯਾਰ। ਦੋ ਸੌ ਦਸ, ਵੀਹ, ਤੀਹ, ਚਾਲੀ, ਇੱਕ ਸੌ ਅੱਸੀ ਕੁ ਰੁਪਈਏ ਤੋਂ ਲੈ ਕੇ ਦੋ ਸੌ ਚਾਲੀ ਤੱਕ, ਪੰਤਾਲੀ ਤੱਕ ਰੇਟ ਗਿਆ। ਇੱਕ ਸੌ ਅੱਸੀ ਵਾਲੀ ਤੂੜੀ ਜਿਹੜੀ ਨਹੀਂ ਵੇਚੀ ਸੀ ਨਾ ਬਾਈ ਨੇ, ਤੇ ਉਹ ਉਵੇਂ ਹੀ ਟਰਾਲੀ ਖੜੀ ਵਾਲੇ, ਤੇ ਸਿਰਫ ਤੇ ਸਿਰਫ ਦੋ ਸੌ ਪੰਤਾਲੀ ਰੁਪਈਏ ਸਿਰਾ ਰੇਟ। ਨਹੀਂ ਆਪਾਂ ਘੱਟੋ ਘੱਟ ਰੇਟ ਸਿਰਾ ਜਾਂਦਾ, ਘੱਟੋ ਘੱਟ ਰੇਟ ਜਾਂਦਾ ਹੁੰਦਾ ਦੋ ਸੌ ਪੰਤਾਲੀ, ਤੇ ਵੱਧ ਤੋਂ ਵੱਧ ਰੇਟ ਜਾ ਵੜਦਾ ਹੁੰਦਾ ਤਿੰਨ ਸੌ, ਤਿੰਨ ਸੌ ਦਸ, ਤਿੰਨ ਸੌ ਪੰਜ। ਤੇ ਅੱਜ ਜਾਣੀ ਸਿਰਾ ਰੇਟ ਹੀ ਦੋ ਸੌ ਪੰਤਾਲੀ ਗਿਆ, ਤੇ ਜਿਹੜਾ ਔਨ ਐਵਰੇਜ ਰੇਟ ਦੋ ਸੌ ਵੀਹ ਕੁ ਰੁਪਈਏ ਮੰਨ ਕੇ ਚੱਲੋ ਵੀ ਦੋ ਸੌ ਵੀਹ ਕੁ ਰੁਪਈਏ ਜਿਹੜੀ ਤੂੜੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਵਿਕੀ ਆ ਬਈ। ਜਾਣੀ ਮੰਦੀ ਆ ਗਈ ਕੱਲ੍ਹ ਨਾਲੋਂ। ਜੇ ਕੱਲ੍ਹ ਵਿਕੀ ਆ ਤਿੰਨ ਸੌ ਦਸ, ਸੱਠ ਕਰ ਸੱਠ ਕੁ ਰੁਪਈਏ ਮੈਨੂੰ ਲੱਗਦਾ ਮੰਦੀ ਰਹਿ ਗਈ ਬਾਈ, ਸੱਠ ਤੋਂ ਵੀ ਪੈਂਹਠ ਰੁਪਈਏ, ਪੈਂਹਠ ਕੁ ਰੁਪਈਏ ਜਿਹੜੀ ਕੱਲ੍ਹ ਨਾਲੋਂ ਜਿਹੜੀ ਸਿੱਧੀ ਮੰਦੀ ਆ ਗਈ ਬਾਈ ਤੂੜੀ। ਬਾਲ ਬਹਾਦਰ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਸੁਖਦੇਵ ਨੂਰਪੁਰ ਸੇਠਾਂ, ਅਜਮੇਰ ਭੁੱਲਰ ਅਤੇ ਨੇੜੀ।
ਤੇ ਹੋਰ ਬਾਈ ਦੇ ਕਮੈਂਟ। ਯੂ ਐਸ ਏ ਤੋਂ live ਦਲਜੀਤ ਸੰਧੂ, ਸਿਰਸਾ ਹਰਿਆਣਾ। ਦਸ ਦਿਨਾਂ ਨੂੰ ਨਵੀਂ ਤੂੜੀ ਆਜੂ, ਸਾਰੇ ਆਖੀ ਜਾਂਦੇ ਬਾਈ ਦਸ ਦਿਨਾਂ ਨੂੰ ਨਵੀਂ ਤੂੜੀ ਆਜੂ। ਉਹਦਾ ਕੀ ਬਣਨਾ? ਉਹਦਾ ਕੀ ਬਣਨਾ ਬਾਈ, ਆਹੀ ਰੇਟ ਉਹਦਾ ਰਹਿਣਾ ਹਨਾ। ਇਦੋਂ ਤਾਂ ਹੁਣ ਕੀ ਘਟਣਾ ਹੈਗਾ, ਆਹੀ ਰੇਟ ਰਹੂਗਾ ਦੋ ਸੌ, ਕੋਈ ਇੱਕ ਸੌ ਅੱਸੀ, ਕੋਈ ਨੱਬੇ, ਆਹ ਰੇਟ ਜਿਹੜੇ ਚੱਲਣਾ ਆ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ ਜਿਹੜਾ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਜੀ।